ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਰੜ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਗੋਲਡੀ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ, ਦੋ ਕੱਟੀਆਂ ਤੁਹਾਨੂੰ ਵਿਖਾਉਣੀਆਂ ਵਾ। ਸੋਹਣੀਆਂ ਕੱਟੀਆਂ ਤੁਹਾਨੂੰ ਦਿਖਾਵਾਂਗੇ ਛੋਟੇ ਸਿੰਗ ਵਾਲੀਆਂ, ਤੇ ਇੱਕ ਤੁਹਾਨੂੰ ਗਾਂ ਹੌਲੇ ਭਾਅ ਤੁਹਾਨੂੰ ਦਿਖਾਵਾਂਗੇ ਐਂਡ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਚਲੋ, ਤੇ ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਹਾਂਜੀ, ਵੇਖ ਗਏ।
ਠੀਕ ਹੈ। ਆ ਕੱਟੀਆਂ ਵੀ ਲੈਣਤੀਆਂ ਜੀ?
ਹਾਂਜੀ ਹਾਂਜੀ ਹਾਂਜੀ, ਕੱਟੀਆਂ ਵੀ ਲੈ ਆਂਦੀਆਂ।
ਵੈਰਾਈਟੀ ਸਾਰੀ ਵੱਖਰੀ ਵੱਖਰੀ ਆ।
ਵੱਖੋ ਵੱਖ ਕਰਤੀ, ਮੈਂ ਕਿਹਾ ਕੋਈ ਵੀ ਨਾਰਾਜ਼ ਨਾ ਹੋਵੇ, ਸਾਰਿਆਂ ਨੂੰ ਦਈਏ ਕੋਈ ਮਾਲ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਮੇਰਾ ਗੋਲਡੀ ਹੈ।
ਹਾਂਜੀ।
ਹਾਂਜੀ, ਪਿੰਡ ਮਰੜ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨਹੀਂ, ਅਠਾਨਵੇਂ ਸੱਤ ਸੱਠ ਉਨਾਹਠ ਨੌ ਸੌ ਦੋ।
ਤੇ ਲਾਗੇ ਬਿਲਕੁਲ ਜੈਂਤੀਪੁਰ ਹਨਾ?
ਜੈਂਤੀਪੁਰ, ਹਾਂਜੀ ਹਾਂਜੀ, ਜੈਂਤੀਪੁਰ ਅੱਡਾ ਨਾਲ।
ਠੀਕ ਆ।
ਹਾਂਜੀ
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ
ਚੰਗੇ ਉੱਚੇ ਕੱਦ ਕਾਠ ਦੀ ਝੋਟੀ ਆ ਤੇ ਚਿਹਰੇ ਤੋਂ ਵੀ ਕਾਫੀ ਪਿਆਰੀ ਆ।
ਹਾਂਜੀ ਹਾਂਜੀ। ਛਿੱਗੀ ਜੇ ਹਲੇ।
ਠੀਕ ਹੈ। ਸੂਆ ਕਿੰਨਵਾਂ ਜੇ?
ਹਾਂਜੀ, ਸੂਆ ਪਹਿਲਾ।
ਅੱਛਾ, ਪਹਿਲਾ ਹੀ ਸੂਆ ਹੈ।
ਪਹਿਲਣ। ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਸੂਈ ਨੂੰ ਤੀਜਾ ਦਿਨ ਜੇ ਅੱਜ।
ਤੀਸਰਾ ਦਿਨ ਆ।
ਹਾਂਜੀ।
ਤੇ ਕਿੰਨਾ ਕੁ ਬੋਲਾ ਜੇ ਇਹਦੇ ਕੋਲ
ਬੋਲਾ ਇਹਦੇ ਕੋਲ ਨੌ ਕਿਲੋ ਜੀ।
ਹੈਗਾ? ਨੌ ਲੀਟਰ ਪੱਕਾ?
ਹਾਂਜੀ, ਖੁੱਲਾ ਡੁੱਲਾ।
ਕਿੰਨਾ ਕੁ ਕਰੀ ਜਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਕਰੂਗੀ ਝੋਟੀ।
ਕਰ ਦਿਓ ਤੇਰਾਂ ਚੌਦਾਂ ਲੀਟਰ ਹੈ।
ਕਰੂਗੀ ਕਰੂਗੀ, ਵੱਡੀ ਝੋਟੀ ਹੈ, ਕੱਦ ਕਾਠ ਵਾਲੀ, ਵੇਖ ਲਓ ਤੁਸੀਂ ਤੁਹਾਡੇ ਸਾਹਮਣੇ ਹੈ।
ਠੀਕ ਆ। ਤੇ ਥਣ ਇਹਦੇ ਪੰਜ?
ਹਾਂਜੀ, ਥਣ ਪੰਜ ਜੀ।
ਠੀਕ ਆ।
ਹਾਂਜੀ।
ਹਾਂ, ਦੇਖ ਸਕਦੇ ਜੀ, ਇੱਧਰਲੇ ਪਾਸੇ ਤਿੰਨ ਥਣ ਇਹਦੇ ਬੈਣੀ ਵਾਲੇ ਪਾਸੇ ਦੇ।
ਡੰਡਾ ਫੜ ਮਾੜਾ ਜਿਹਾ।
ਖੋਲੋ ਹਾਂ, ਫਿਰ ਤੋਰ ਦਈਏ ਇੱਕ ਵਾਰੀ।
ਆਹ ਖੋਲ ਆ, ਇੱਧਰਲੀ ਖੋਲ।
ਬਾਕੀ ਤੁਸੀਂ ਆਪਣੀ ਸਮਝਣਾ ਆਪ ਵੇਖ ਚਾਖ ਕੇ ਖੜਨੀਆਂ ਵਾ ਕਿ ਕਿੰਨਾ ਦੁੱਧ ਚਵਾ ਜੂਗੀ, ਤੇ ਦੋ ਟਾਈਮ ਚਵਾ ਕੇ ਤੁਸੀਂ ਖੜਨੀ ਮੌਕੇ ਤੇ।
ਡੰਡਾ ਨਹੀਂ ਆਉਂਦਾ ਉਧਰ ਡੰਡਾ। ਪਰਲੇ ਬੰਨੇ ਬੱਤੀ ਹਾਲ, ਪਰਲੇ ਬੰਨੇ।
ਤੇ ਇਹ ਹੈ ਕਿ ਚੰਗੀ ਕੱਦ ਕਾਠ ਵਾਲੀ ਆ, ਸੋਹਣੀ ਝੋਟੀ ਆ ਉਸ ਤਰ੍ਹਾਂ। ਜਿਹੜਾ ਬੱਚਾ ਕੀ ਇਹਦੇ ਮਗਰ?
ਕੱਟੀ ਜੇ ਕੱਟੀ।
ਅੱਛਾ, ਮਗਰ ਵੀ ਇਹਦੇ ਕੱਟੀ ਆ।
ਹਾਂਜੀ, ਕੱਟੀ ਜੇ ਮਗਰ।
ਠੀਕ ਆ।
ਨਿੱਗਰ ਚੱਡੇ ਦੀ ਆ ਬਾਕੀ।
ਬਾਕੀ ਹਵਾਨਾ ਥੋੜਾ ਨਿੱਗਰ ਹੈ, ਗਾਂਹ ਨੂੰ ਰੱਖਦੀ ਹਵਾਨਾ।
ਹਾਂਜੀ ਹਾਂਜੀ।
ਉਹ ਅੱਗੇ ਘੁਮਾ ਲਿਆ ਵੀਰ ਜੀ,
ਅੱਗੋਂ ਘੁਮਾ ਲਿਆ।
ਅੱਜ ਲੈ ਆਓ। ਇਹ ਕਿ ਉਸ ਤਰ੍ਹਾਂ ਕੱਦ ਕਾਠ ਚੰਗੇ ਦੀ ਆ, ਸਾਂਭੀ ਸੁੰਭੀ ਵੀ ਚੰਗੀ ਆ।
ਕੱਟੀ ਵਿਖਾ ਦੇ।
ਤੇ ਮਗਰ ਵੀ ਇਹਦੇ ਕੱਟੀ ਆ, ਕੱਟੀ ਵੀ ਤੁਹਾਨੂੰ ਦਿਖਾ ਦਿੰਨੇ।
ਖਿੱਚ ਕੇ ਬੰਦ ਖਿੱਚਣ।
ਤੇ ਆਹ ਕੱਟੀ ਆ, ਬਿਲਕੁਲ ਤਾਜ਼ਾ ਬੱਚਾ ਆ।
ਆਹ ਕੱਟੀ ਆਈ ਨਾੜੂ ਦੇ ਹੱਕਾ ਕੂਲਾ ਨਾੜੂ ਲੈ ਨਾੜੂ ਛੱਡ ਦੇ।
ਹਾਂ, ਦੇਖ ਸਕਦੇ ਜੀ, ਤਾਜ਼ੀ ਕੱਟੀ ਹੈ ਬਿਲਕੁਲ।
ਹਾਂਜੀ,
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ ਫੋਨ ਤੇ ਕਰਾਂਗੇ ਜੀ।
ਅੱਛਾ, ਉਹਦਾ ਫੋਨ ਤੇ ਕਰ ਲਿਓ, ਜਾਇਜ਼ ਹੀ ਰੱਖਣਾ ਜੀ।
ਹਾਂਜੀ ਹਾਂਜੀ, ਫੋਨ ਤੇ ਕਰਾਂਗੇ, ਜਾਇਜ਼ ਜਾਇਜ਼ ਕਰਾਂਗੇ, ਮੋੜ ਦੇ ਨਹੀਂ ਕੋਈ ਵੀਰ ਭਰਾ ਫੋਨ ਕਰੇ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੂੰ।
ਚੱਲ ਗਈ ਇੱਧਰ, ਘੁੱਟ ਕੇ ਬੰਨ, ਘੁੱਟ ਕੇ ਉੱਥੇ ਬੰਨ।
ਇਹਦੇ ਕੋਲ ਕਿੰਨਾ ਜੀ ਦੁੱਧ ਵੀਰ ਜੀ?
ਦੁੱਧ ਇਸ ਲਈ ਅੱਠਾਂ ਦੇ ਲਾਗੇ ਜਾ ਕੇ ਜੇ।
ਅੱਠਾਂ ਦੇ ਲਾਗੇ ਬੰਨੇ ਹੈਗਾ ਵਾ।
ਹਾਂਜੀ ਹਾਂਜੀ, ਪੱਕਾ ਹੈਗਾ।
ਠੀਕ ਹੈ।
ਇਹਦੇ ਮਗਰ ਕੱਟਾ ਜੇ।
ਇਹਦੇ ਮਗਰ ਕੱਟਾ ਆ।
ਹਾਂਜੀ ਹਾਂਜੀ,
ਤੇ ਗਾਂ ਵੀ ਬਣੀ ਦੱਸਣ ਦੇ ਜੀ।
ਇੱਕ ਮਹੀਨਾ ਹੋ ਗਿਆ ਜੀ ਇਹਨੂੰ ਟੀਕਾ ਲੱਗੇ ਨੂੰ।
ਅੱਛਾ, ਇੱਕ ਮਹੀਨਾ ਟੀਕਾ ਲੱਗੇ ਨੂੰ ਹੋ ਗਿਆ ਵਾ ਤੇ ਤਿੰਨਾਂ ਕੁ ਮਹੀਨਿਆਂ ਦੇ ਲਾਗੇ ਬੰਨੇ ਦੇ ਇਹਦੇ ਮਗਰ ਕੱਟਾ ਆ।
ਹਾਂਜੀ, ਗਰੰਟੀ ਨਾ। ਹਾਂਜੀ, ਤਿੰਨਾਂ ਮਹੀਨਿਆਂ ਦੀ। ਹਾਂਜੀ ਹਾਂਜੀ, ਤਿੰਨਾਂ ਮਹੀਨਿਆਂ ਦੀ।
ਤੋਰੋ ਹੈ ਕਰੀ ਇਹਨੂੰ ਵੀ।
ਹਰ ਕੋਲ।
ਤੇ ਦੁੱਧ ਇਹਦੇ ਕੋਲ ਅੱਠ ਲੀਟਰ ਦੇ ਕਰੀਬ ਦੱਸਦੇ।
ਹਾਂਜੀ, ਅੱਠ ਕਿਲੋ ਦੇ ਲਾਗੇ ਹੈਗਾ ਜੀ।
ਆਹ ਕੱਟਾ ਜੀ ਇਹਦਾ,
ਹੋ ਗਿਆ, ਚੱਲ ਚੱਲ ਚੱਲ।
ਅੱਜ ਲੈ ਆਓ ਜੀ। ਇਹਦਾ ਕਿੰਨਾ ਮੁੱਲ ਜੇ ਵੀਰ ਜੀ ਫਿਰ?
ਇਹ ਭਾਈ ਦੇ ਦਾਂਗੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਮਾਨਤਾਨ, ਖੁੱਲ੍ਹਾ ਹੀ ਕਰ ਦਾਂਗੇ।
ਵਿੱਚੋਂ ਕਰਨਾ ਮਾਨਤਾਨ ਹੋਰ? ਖੁੱਲ੍ਹਾ ਹੀ ਕਰ ਦੋਗੇ? ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਫੋਨ ਲਾਵੇ ਕੋਈ ਜਿੱਥੇ। ਹਾਂਜੀ ਹਾਂਜੀ, ਜ਼ਰੂਰ।
ਤੇ ਆ ਦੋ ਕੱਟੀਆਂ ਜੀ ਹਨਾ।
ਹਾਂਜੀ, ਇਹ ਉਸੇ ਕੱਟੀ ਦੀਆਂ ਭੈਣਾਂ ਜੇ ਦੋਵੇਂ।
ਅੱਛਾ, ਉਹ ਝੋਟੀ ਦੀਆਂ ਦੋਵੇਂ ਭੈਣਾਂ ਏ।
ਹਾਂ, ਉਸੇ ਝੋਟੀ ਦੀਆਂ। ਹਾਂ, ਦੋਵੇਂ ਉਸੇ ਦੀਆਂ ਜੀ।
ਠੀਕ ਹੈ,
ਹਾਂਜੀ, ਆ ਸਿੰਗ ਸੁੰਗ ਵੇਖੋ ਇਹਨਾਂ ਦੇ, ਬਿਲਕੁਲ ਬਰੀਕ ਹੈ, ਖੁੱਲੀਆਂ ਝੋਟੀਆਂ।
ਠੀਕ ਹੈ। ਇਹ ਸਾਰਾ ਇੱਕੋ ਘਰੋਂ ਆਇਆ ਮਾਲ?
ਹਾਂਜੀ, ਇੱਕੋ ਘਰੋਂ, ਇੱਕੋ ਦੜੇ ਦਾ ਹੀ, ਇੱਕੋ ਘਰੋਂ ਆਈਆਂ।
ਠੀਕ ਹੈ। ਆ ਚਾਰੇ ਪਸ਼ੂ ਜਿਹੜੇ ਇੱਕੋ ਹੀ ਘਰੋਂ ਆਏ ਆ ਜਿਹੜੇ।
ਹਾਂਜੀ ਹਾਂਜੀ, ਹਲੇ ਖੀਰੀਆਂ ਕੱਟੀਆਂ ਨੇ।
ਤੇ ਠੀਕ ਆ,
ਹਾਂਜੀ ਹਾਂਜੀ, ਆਹ
ਇੱਕ ਵਾਰੀ ਕੱਟੀਆਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਬਾਕੀ ਇਹ ਆ ਕਿ ਇਹ ਕੱਦ ਕਾਠ ਜਿਹੜਾ ਚੰਗਾ ਕਰੂਗੀਆਂ, ਛੋਟੇ ਸਿੰਗ ਵਾਲੀਆਂ ਕੱਟੀਆਂ ਵੇ। ਕਦੀ ਤੋੜ ਕੇ ਤੁਹਾਨੂੰ ਦਿਖਾ ਦਈਏ ਜਿਹੜਾ ਪਤਾ ਲੱਗ ਜਾਂਦਾ ਹੈ। ਆ ਇੱਕ ਇਹਦੀ ਝੋਲੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਚੰਗੀ ਝੋਲੀ ਆ। ਇਹਦੇ ਥਣ ਜਿਹੜੇ ਚਾਰ ਹੀ ਆ, ਝੋਲੀਆਂ ਜਿਹੜੀਆਂ ਦੋਵਾਂ ਥੱਲੇ ਚੰਗੀਆਂ ਵਾ। ਬਾਕੀ ਇਸ ਤਰ੍ਹਾਂ ਤੋਰੇ ਦਾ ਇੱਕ ਵਾਰੀ ਪਤਾ ਲੱਗ ਜਾਂਦਾ। ਤੋਰ ਦੋ, ਤੋਰ ਦੋ ਵੀਰ ਜੀ ਤੁਸੀਂ।
ਮੈਂ ਲੈਣੀ ਨਹੀਂ।
ਅੱਜ ਲੈ ਆਓ ਜੀ। ਇਹਦੀ ਵੀ, ਇਹ ਵੀ ਦੇਖ ਸਕਦੇ ਜੀ, ਚੰਗੀ ਚਾਲ ਆ ਦੋਵਾਂ ਦੀ।
ਹਾਂਜੀ, ਸਿੰਗ ਵੇਖੋ, ਬਿਲਕੁਲ ਬਰੀਕ ਸਿੰਗ ਲੱਗਾ, ਛੋਟਾ ਸਿੰਗ।
ਝੋਲੀ ਇਹਦੀ ਵੀ ਥੱਲੇ ਚੰਗੀ ਆ। ਆਜੋ ਲੈ ਆਓ। ਆਹ ਵੱਡੀ ਆ, ਉਹ ਛੋਟੀ ਆ। ਬੰਦ ਬੰਦ।
ਕੋਈ ਨੀ।
ਬਾਕੀ ਆਹ ਆਹ ਕੱਟੀ ਜਿਹੜੀ ਆ ਵੇਖਣ ਨੂੰ ਚੰਗੇ ਟੀਕੇ ਦੀ ਜਾਪਦੀ ਆ। ਬਾਕੀ ਦੋਵੇਂ ਕੱਟੀਆਂ ਚਲੋ ਸੋਹਣੀਆਂ ਵਾ, ਸਾਂਭੀਆਂ ਸੁੱਭੀਆਂ ਵੀ ਚੰਗੀਆਂ।
ਹਾਂਜੀ ਹਾਂਜੀ। ਖਿੱਚ ਕੇ ਖਿੱਚ ਕੇ ਹੋਰ ਘੁੱਟ ਹੋਰ ਘੁੱਟ ਨੂੰ ਫਾਹ ਦੇ ਲਾਗੇ ਕਰ ਤੂੰ ਨਹੀਂ ਬਰੀਕ ਆ ਰਹੀ ਕੱਟੀ
ਇਹਦੀ ਵੀ ਝੋਲੀ ਲੱਗ ਕੇ ਤਾਂ ਦੇਖ ਸਕਦੇ ਜੀ।
ਉਹ ਮੱਝ ਘੁੱਟ ਕੇ ਬੰਨ ਵੱਡੀ।
ਤੇ ਕੀ ਰੱਖਣਾ ਵੀਰ ਜੀ ਜੋੜੇ ਦੇ ਮੁੱਲ ਫਿਰ?
ਜੋੜਾ ਦੇ ਦਾਂਗੇ ਭਾਈ ਸੱਠ ਹਜ਼ਾਰ ਦਾ ਦੇ ਦਾਂਗੇ।
ਸੱਠ ਹਜ਼ਾਰ ਦਾ ਕਰ ਦੋਗੇ ਵਿੱਚ ਮਾਨਤਨ?
ਹਾਂਜੀ, ਕਰ ਦਾਂਗੇ ਕਰ ਦਾਂਗੇ ਭਾਈ, ਖੁੱਲ੍ਹਾ ਹੀ ਕਰ ਦਾਂਗੇ।
ਖੁੱਲ੍ਹਾ ਹੀ ਕਰ ਦੋਗੇ? ਤੇ ਜੇ ਕਿਸੇ ਨੇ ਵੱਖਰੀ ਵੱਖਰੀ ਲੈਣੀ ਹੋਗੀ ਤਾਂ ਵੀ ਦੇ ਦੋਗੇ?
ਦੇ ਦਾਂਗੇ ਦੇ ਦਾਂਗੇ, ਕੋਈ ਗੱਲ ਨੀ, ਫੋਨ ਤੇ ਕਰ ਦਾਂਗੇ, ਜੋ ਫੋਨ ਕਰੇ ਕੋਈ ਵੀਰ ਭਰਾ।
ਉਹ ਫੋਨ ਤੇ ਪੁੱਛ ਲੈ ਕੋਈ ਹਨਾ। ਇਹ ਆ ਕਿ ਚਲੋ ਹਿਸਾਬ ਤਰੀਕੇ ਨਾਲ ਚਲੋ ਦੇ ਦਿਓ।
ਨਹੀਂ, ਦੇ ਦਾਂਗੇ ਦੇ ਦਾਂਗੇ ਮਹਾਰਾਜ, ਦੇਵਾਂਗੇ।
ਬਾਕੀ ਇਹ ਆ ਕਿ ਝੋਟੀਆਂ ਦਾ ਵੀ ਕੋਈ, ਕੱਟੀਆਂ ਦਾ ਵੀ ਕੋਈ ਮੁੱਲ ਲਾਵੇ, ਫੋਨ ਕਰੇ ਤੇ ਮਾਨਤਾਨ ਆਪੇ ਮੌਕੇ ਤੇ ਹੋ ਜਾਊਗਾ।
ਬਾਕੀ ਕੱਟੀਆਂ ਨਸਲ ਜਾਤ ਦੀਆਂ ਨੇ। ਹਾਂਜੀ, ਕੋਈ ਗੱਲ।
ਤੇ ਮੱਝ ਵੀ ਜਿੰਨੇ ਲੈਣੀ ਕੋਈ ਮੱਝ ਦੇ ਹਿਸਾਬ ਨਾਲ, ਕੱਟੀਆਂ ਦੇ ਹਿਸਾਬ ਨਾਲ ਫੋਨ ਲਾਵੇ ਤੇ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ ਮਹਾਰਾਜ, ਕਰਾਂਗੇ ਜ਼ਰੂਰ।
ਤੇ ਹੁਣ ਇੱਕ ਆ ਗਾਂ ਆ, ਇਹਦੇ ਮਗਰ ਵੱਛੀ ਜੇ,
ਵੱਛੀ ਵੱਛੀ।
ਤਾਜੀ ਆ ਜਿਹੜੀ ਵੱਛੀ ਵੀ।
ਹਾਂਜੀ ਹਾਂਜੀ, ਇਹ ਹਫਤੇ ਦੀ ਸੂਈ ਜੇ।
ਠੀਕ ਆ।
ਹਾਂਜੀ, ਇਹ ਥੱਲੇ ਦੁੱਧ ਦਹਾਂ ਦੇ ਲਾਗੇ ਜਾਗੇ ਜੇ ਪੱਕਾ।
ਤੇ ਇਹਦੇ ਕੋਲ ਕਿੰਨਾ ਜੀ ਦੁੱਧ ਹੈਗਾ? ਦਸ ਲੀਟਰ ਪੱਕਾ ਦੁੱਧ।
ਹਾਂਜੀ ਹਾਂਜੀ, ਪੱਕਾ ਖੁੱਲਾ ਡੁੱਲਾ ਦੁੱਧ ਜੀ।
ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ, ਤੋਰੀ ਰਹੀ।
ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ ਆ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ।
ਦੋ ਡੰਗ ਚੋ ਕੇ ਦਵਾਂਗੇ, ਕੋਈ ਗੱਲ ਨਹੀਂ। ਪਰੇ ਤੋਰ ਦੇ।
ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ ਦਸ ਲੀਟਰ ਤਿਆਰ ਦੱਸਦੇ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ?
ਇਹ ਵੀ ਜੀ ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ ਦੇ ਦੋਗੇ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਕਰ ਦਾਂਗੇ ਕਰ ਦਾਂਗੇ ਭਾਜੀ ਜ਼ਰੂਰ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਬਸ ਭਾਜੀ, ਕੋਈ ਫੋਨ ਕਰੇ ਕੋਈ ਜ਼ਰੂਰ ਮਾਣ ਤਾਣ ਕਰਾਂਗੇ ਜ਼ਰੂਰ।
ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਧੰਨਵਾਦ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਨਾਲ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।